ਤੋ ਦੋਸਤੋ, ਜਿਸ ਤਰ੍ਹਾਂ ਤੁਸੀਂ ਜਾਣਦੇ ਆ, ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਸੀਗੀ, ਤਾਂ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਨਾਲ ਅੱਜ ਮੌਜੂਦ ਨੇ ਇੰਦਰਪ੍ਰੀਤ ਜੀ ਕਾਦੀਆਂ ਜੀ, ਜੋ ਅ, ਬੜੇ ਲੰਮੇ ਸਮੇਂ ਤੋਂ ਸਮਾਜ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਦੇ ਵਿੱਚ ਕੰਮ ਕਰਦੇ ਨੇ ਤੇ ਸਮਾਜ ਦੇ ਵਿੱਚ ਕਿਤੇ ਵੀ ਕਿਸੇ ਨੂੰ ਕਦੇ- ਕਿਸੇ ਤਰ੍ਹਾਂ ਦੀ ਦਿੱਕਤ ਪ੍ਰੋਬਲਮ ਪੈਂਦੀ ਹੈ ਤਾਂ ਉੱਥੇ ਪਹੁੰਚ ਕੇ ਉਹਦਾ ਹੱਲ ਕਰਾਉਂਦੇ ਨੇ। ਤੇ ਸਾਡੇ ਨਾਲ ਅੱਜ ਮੌਜੂਦ ਨੇ, ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਆਪਾਂ ਹੜ੍ਹ ਪੀੜਤਾਂ ਨੂੰ ਲੈ ਕੇ ਕਿ ਕਿੱਦਾਂ ਦਾ ਇਹਨਾਂ ਦਾ ਇਸ ਵਾਰ ਸਹਿਯੋਗ ਰਿਹਾ, ਕਿਵੇਂ ਆਪਣੀ ਇਹਨਾਂ ਨੇ ਸੇਵਾ ਇਹ ਜਿਹੜੀ ਨਿਭਾਈ ਆ, ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਅ, ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਇੰਦਰਵੀਰ ਸਿੰਘ ਕਾਦੀਆਂ, ਪ੍ਰਧਾਨ ਮਾਲਵਾ ਜ਼ੋਨ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਜਿੱਦਾਂ ਆਪ ਜੀ ਨੇ ਦੱਸਿਆ ਕਿ ਜਿਹੜੀ ਹੜ੍ਹਾਂ ਦੀ ਮਾਰ ਆ ਪੰਜਾਬ ਦੇ ਉੱਤੇ, ਬਹੁਤ ਵੱਡਾ ਸੰਕਟ ਹੜ੍ਹਾਂ ਦਾ, ਪਾਣੀ ਦਾ ਇਹ ਪਿਆ, ਇਹ ਬਹੁਤ ਵੱਡਾ ਇੱਕ ਡਰ ਵੀ, ਖਦਸ਼ਾ ਵੀ ਆ ਜੀ ਵੀ ਜਿਹੜਾ ਇਹ ਹੜ੍ਹ ਆਇਆ ਇਹਦੇ ਪਿੱਛੇ ਇਹ ਮੈਨ ਮੇਡ ਲੱਗਦਾ, ਕਿਉਂਕਿ ਕੁਦਰਤੀ ਹੜ੍ਹ ਇਹ ਟਾਈਮ 'ਚ ਨਹੀਂ ਆ ਸਕਦਾ, ਕਿਉਂਕਿ ਜੇ ਪ੍ਰੋਪਰ ਪ੍ਰਬੰਧ ਹੁੰਦੇ, ਪਾਣੀ ਨਾਲ ਦੀ ਨਾਲ ਉਹ ਡਰੇਨ ਕਰ ਦਿੰਦੇ ਤਾਂ ਇਸ ਤਰ੍ਹਾਂ ਦੀ ਸਥਿਤੀ ਨਹੀਂ ਸੀ ਹੋਣੀ, ਕਿਉਂਕਿ ਬਹੁਤ ਵੱਡਾ ਨੁਕਸਾਨ ਪੰਜਾਬ ਦਾ, ਕਾਫੀ ਹੱਦ ਤੀਕਰ ਕਿਸਾਨਾਂ ਦਾ, ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਜੀ। ਇੱਕ ਕਿਸਮ ਨਾਲ ਲੱਕ ਟੁੱਟ ਗਿਆ ਲੋਕਾਂ ਦਾ, ਕਿਉਂਕਿ ਸਰਕਾਰਾਂ ਜਦੋਂ ਇਹਦਾ ਮੁਆਵਜ਼ਾ ਦੇਣਗੀਆਂ ਉਹਦਾ ਪਤਾ ਨਹੀਂ ਸਰਕਾਰਾਂ ਕਦੋਂ ਦਿੰਦੀਆਂ, ਕਿਉਂਕਿ ਜੇ ਤਾਂ ਸਰਕਾਰਾਂ ਦੇਣੀਆਂ ਚਾਹੁੰਦੀਆਂ ਤਾਂ ਔਨ the spot ਜਿਹੜੀ ਮਦਦ ਆ ਉਹ ਸਰਕਾਰ ਕਰੇ, ਸੈਂਟਰ ਸਰਕਾਰ ਜਾਂ ਸਟੇਟ ਸਰਕਾਰ ਦੋਨੇ ਕੋਲੈਬੋਰੇਸ਼ਨ ਕਰਕੇ ਔਨ the spot ਲੋਕਾਂ ਦਾ ਜੋ ਜੋ ਨੁਕਸਾਨ ਹੋਇਆ ਉਹ ਭਰਪਾਈ ਕਰੇ, ਕਿਉਂਕਿ ਜੇ ਸਾਲ ਦੋ ਸਾਲ ਧੱਕੇ ਖਾ ਕੇ ਬੰਦਿਆਂ ਨੂੰ ਜੇ ਇਨਸਾਫ ਮਿਲਿਆ, ਪੈਸੇ ਮਿਲੇ ਤਾਂ ਉਹਦਾ ਕੀ ਆ? ਕਿਉਂਕਿ ਇੱਕ ਪਰਿਵਾਰ ਨੂੰ, ਇੱਕ ਬੰਦੇ ਨੂੰ ਉੱਠਣ ਵਾਸਤੇ ਸਦੀਆਂ ਲੱਗ ਜਾਂਦੀਆਂ ਆਪਣਾ ਘਰ ਬਣਾਉਂਦਾ, ਔਰ ਜਿਹੜਾ ਘਰ ਲੋਕਾਂ ਦੇ ਢਹਿ ਢੇਰੀ ਹੋ ਗਏ, ਦੁਬਾਰਾ ਤੋਂ ਇੱਕ ਇੱਕ ਇੱਟ ਚਿਣ ਕੇ ਲਵਾਉਣੀ ਕਰਨੀ, ਉਹਨਾਂ ਦੀ ਜਿਹੜੀ ਤਕਲੀਫ ਆ ਉਹ ਮੈਂ ਉਹਨਾਂ ਵਿੱਚ ਜਾ ਕੇ ਵੇਖ ਚੁੱਕਿਆ। ਮਤਲਬ ਉਹ ਮੈਂ ਬਿਆਨ ਨਹੀਂ ਕਰ ਸਕਦਾ ਵੀ ਉਹ ਜਿੰਨਾ ਦਰਦ ਔਰ ਜਿੰਨਾ ਲੋਕਾਂ ਦੇ ਵਿੱਚ ਇੰਨਾ ਜ਼ਿਆਦਾ ਨਿਹੱਤੇ ਹੋ ਗਏ ਲੋਕ ਕਿ ਲੋਕ ਹੁਣ ਬੋਲਣੋਂ ਵੀ ਚੁੱਪ ਕਰ ਗਏ, ਆਪਣਾ ਦਰਦ ਬਿਆਨ ਵੀ ਨਹੀਂ ਕਰ ਰਹੇ।
ਅੱਛਾ, ਕਿਹੜੀ ਕਿਹੜੀ ਜਗ੍ਹਾ ਜ਼ਿਆਦਾ ਤੁਸੀਂ ਜਾ ਚੁੱਕੇ ਹੋ? ਸਾਡੇ ਅ, ਜਿੱਦਾਂ ਗੱਲ ਕਰੀਏ ਸਸਰਾਲੀ ਵਾਲੇ ਪਾਸੇ, ਕਾਸਾਬਾਦ ਵਾਲੇ ਪਾਸੇ ਕਿੱਦਾਂ ਦੀ ਸਥਿਤੀ ਸੀ? ਕਾਫੀ ਇੱਧਰ ਪ੍ਰੋਬਲਮ ਆਈ।
ਵੇਖੋ ਜੀ, ਅਸੀਂ ਸਸਰਾਲੀ ਵੀ ਗਏ ਹਾਂ, ਕਿਉਂਕਿ ਇਹ ਗੱਲ ਠੀਕ ਆ ਪ੍ਰਸ਼ਾਸਨ ਆਇਆ ਵਾ, ਆਪਾਂ ਟੀ ਵੀ ਦੇ ਵਿੱਚ ਚੈਨਲਾਂ 'ਚ ਵੀ ਵੇਖਿਆ, ਅੰਮ੍ਰਿਤਸਰ ਦੇ ਵਿੱਚ ਬਾ- ਡੇਰਾ ਬਾਬਾ ਨਾਨਕ 'ਚ ਜਿਹੜੇ ਪਾਣੀ ਦੇ ਹਾਲਾਤ ਬਣੇ ਆ, ਉੱਥੇ ਮੈਡਮ ਸਾਕਸ਼ੀ ਸਾਹਨੀ ਜੀ ਉੱਥੇ ਦੇ ਮਾਣਯੋਗ ਡੀ ਸੀ ਸਾਹਿਬ ਨੇ ਆਪਣੇ ਲੁਧਿਆਣੇ ਵੀ ਰਹਿ ਕੇ ਗਏ ਆ, ਅਤੇ ਸਾਡਾ ਉਹਨਾਂ ਨਾਲ ਵੀ ਅਸੀਂ ਮਿਲਦੇ ਕਰਦੇ ਰਹੇ, ਸਾਨੂੰ ਪਤਾ ਉਹ ਬਹੁਤ ਵਧੀਆ ਕੰਮ ਕਰਦੇ ਆ। ਪਰ ਇੱਕ ਦਾਇਰਾ ਵਾ ਨਾ, ਉਹ ਉੱਥੇ ਕੁ ਤੱਕ ਮਦਦ ਕਰ ਸਕਦੇ ਆ। ਪਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਡੀ ਸੀ ਨੇ, ਅਫਸਰ ਨੇ, ਉਹ ਬੋਰੀਆਂ ਚੱਕਦੇ, ਪਾਣੀ ਫੜਾਉਂਦੇ, ਉਹ ਉਹਨਾਂ ਦਾ ਕੰਮ ਨਹੀਂ ਗਾ। ਉਹਨਾਂ ਦਾ ਜਿਹੜਾ ਕੰਮ ਆ, ਉਹ ਕੰਮ ਆ ਵੀ ਹੜ੍ਹ ਆਉਣ ਤੋਂ ਪਹਿਲਾਂ ਸਥਿਤੀ ਦਾ ਜਾਇਜ਼ਾ ਲੈਂਦੇ ਔਰ ਉਹਦੇ 'ਤੇ ਜੋ ਕੰਮ ਕਰਨ ਵਾਲਾ ਸੀ ਉਹ ਕੰਮ ਕਰਨੀ ਜੋ ਬਣਦੀ ਆ ਉਹਨਾਂ ਦੀ, ਜੋ ਉਹਨਾਂ ਦੀ ਪੋਸਟ ਆ, ਜੋ ਉਹਨਾਂ ਦੀ ਕੁਰਸੀ ਆ, ਉਹ ਇਹ ਆ ਵੀ ਮੌਕੇ 'ਤੇ ਕਰਨ ਨਾਲੋਂ ਵੀ ਪਹਿਲਾਂ ਹੀ ਜੇ ਬੰਦੋਬਸਤ ਹੋਇਆ ਹੁੰਦਾ ਤਾਂ ਅੱਜ ਇਹ ਹਾਲਾਤ ਨਹੀਂ ਸੀ ਬਣਨੇ।
ਪਰ ਜੇ ਗੱਲ ਕਰੀਏ ਪਿਛਲੇ ਟਾਈਮ ਸਰਕਾਰਾਂ ਸੀ, ਸ਼੍ਰੋਮਣੀ ਅਕਾਲੀ ਦਲ ਰਹੀ ਆ, ਕਾਂਗਰਸ ਰਹੀ ਆ, ਉਹਨਾਂ ਦੇ ਸਥ- ਸਮੇਂ ਦੇ ਵਿੱਚ ਕਿੱਦਾਂ ਦੀ ਸਥਿਤੀ ਹੁੰਦੀ ਸੀ? ਪਹਿਲਾਂ ਲੱਗਦਾ ਸੀ ਕੋਈ ਤਿਆਰੀ ਕਰਦੇ ਆ ਲੈ ਕੇ ਦੋ ਤਿੰਨ ਮਹੀਨੇ ਪਹਿਲੇ ਬਰਸਾਤਾਂ ਦੀ?
ਦੇਖੋ ਜੀ, ਗੱਲ ਇਸ ਤਰ੍ਹਾਂ ਸੀਗੀ, ਆਪਾਂ ਜੇ ਪਾਰਟੀ ਦੀ ਗੱਲ ਕਰੀਏ, ਪਹਿਲਾਂ ਇੰਨਾ ਪਾਣੀ ਅਠਾਸੀ ਤੋਂ ਬਾਅਦ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਵੇਖਿਆ, ਇੰਨਾ ਪਾਣੀ ਨਹੀਂ ਸੀ ਆਇਆ ਪਹਿਲਾਂ, ਆਉਂਦਾ ਸੀ ਪਾਣੀ ਨਿਕਲ ਜਾਂਦਾ ਸੀਗਾ। ਔਰ ਅਠਾਸੀ ਦੇ ਵਿੱਚ ਅਸੀਂ ਸੁਣਦੇ ਹੁੰਦੇ ਸੀ ਕਿਉਂਕਿ ਵੀ ਜਦੋਂ ਅਠਾਸੀ ਦਾ ਬੰਨ ਕਾਸਾਬਾਦ ਵੱਲੋਂ ਤਲਵੰਡੀ ਵੱਲੋਂ ਟੁੱਟਿਆ ਸੀਗਾ, ਸੋ ਉਹਦੀ ਜਿਹੜੀ ਵੱਡੀ ਲੈਵਲ 'ਤੇ ਮਾਰ ਪਈ ਸੀਗੀ ਉਹ ਲੁਧਿਆਣੇ ਨੂੰ ਪਈ ਸੀ। ਲੁਧਿਆਣੇ ਨੂੰ ਪਈ ਸੀ, ਜਿਹੜੇ ਲੁਧਿਆਣੇ ਦੇ ਲਾਗਲੇ ਪਿੰਡ ਸੀਗੇ ਉਹਨਾਂ ਨੂੰ ਇਹ ਸਭ ਤੋਂ ਵੱਡੀ ਮਾਰ ਪਈ ਸੀਗੀ ਜਿਹੜੇ ਲੁਧਿਆਣੇ ਨੂੰ ਪਈ ਆ। ਸੋ ਉਦੋਂ ਅਸੀਂ ਦੇਖਿਆ ਪਾਣੀ, ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਵੇਖਿਆ, ਦੋ ਹਜ਼ਾਰ ਤੇਈ 'ਚ ਵੀ ਸਿਚੁਏਸ਼ਨ ਬਹੁਤ ਜ਼ਿਆਦਾ ਕਹਿ ਲਈਏ ਆਪਾਂ ਬਾਹਲੀ ਚੰਗੀ ਨਹੀਂ ਸੀ। ਸਰਕਾਰਾਂ ਵੱਲੋਂ ਵੀ ਇੰਤਜ਼ਾਮ ਉਹ ਉਦੋਂ ਠੀਕ ਠਾਕ ਜਿਹੇ ਸੀ, ਕੋਈ ਸਰਕਾਰ ਵੱਲੋਂ ਕੋਈ ਇੰਤਜ਼ਾਮ ਨਹੀਂ ਸੀਗਾ। ਉਦੋਂ ਵੀ ਪਿੰਡਾਂ ਦੇ ਲੋਕ, ਅਸੀਂ ਜਥੇਬੰਦੀਆਂ ਵੱਲੋਂ, ਹੋਰ ਲੋਕ ਆਪ ਮੁਹਾਰੇ ਹੋ ਕੇ ਮਸ਼ੀਨਾਂ ਲਾ ਕੇ ਅਸੀਂ, ਬਾਕੀ ਖਵਾਜਾ ਜੀ ਨੇ ਕਿਰਪਾ ਕੀਤੀ, ਮਹਾਰਾਜ ਦੀ ਕਿਰਪਾ ਹੋਈ ਤਾਂ ਉਦੋਂ ਬਚਾਅ ਹੋ ਗਿਆ, ਪਰ ਪਾਣੀ ਉਦੋਂ ਵੀ ਬਹੁਤ ਜ਼ਿਆਦਾ ਆਇਆ ਸੀਗਾ।
ਖੁਦ ਲੱਗੇ ਰਹੇ। ਅੱਛਾ ਇੰਦਰਪ੍ਰੀਤ ਜੀ, ਇਹ ਸਰਕਾਰਾਂ ਨੂੰ ਤੁਸੀਂ ਕਿੱਦਾਂ ਦੇਖਦੇ ਆ? ਕਹਿੰਦੇ ਸੈਂਟਰ ਸਰਕਾਰ ਕਹਿੰਦੀ ਅਸੀਂ ਬਾਰਾਂ ਸੌ ਕਰੋੜ ਪਹਿਲਾਂ ਵੀ ਭੇਜਿਆ ਹੋਇਆ, ਸੋਲਾਂ ਸੌ ਕਰੋੜ ਮੋਦੀ ਸਾਹਿਬ ਹੁਣ ਦੇ ਕੇ ਗਏ ਆ। ਲੱਗਦਾ ਕਿ ਜਿੱਥੇ ਜ਼ਰੂਰਤ ਹੈਗੀ ਉਹ ਲੋਕਾਂ ਤੱਕ ਪਹੁੰਚਣਗੇ?
ਦੇਖੋ ਜੀ, ਜਿਹੜੇ ਸਰਕਾਰ ਦੀ ਗੱਲ ਰਹੀ, ਜਿਵੇਂ ਬਾਰਾਂ ਸੌ ਕਰੋੜ ਦਾ ਤਾਂ ਮੈਨੂੰ ਪਤਾ ਨਹੀਂ ਗਾ ਵੀ ਸਰਕਾਰ ਨੇ ਦਿੱਤਾ ਕਾਹਦੇ ਲਈ ਦਿੱਤਾ, ਜੇ ਦਿੱਤਾ ਤਾਂ ਫਿਰ ਉਹ ਕਿੱਥੇ ਗਿਆ, ਕਿੱਥੇ ਲੱਗਿਆ? ਉਹ ਲੱਗਿਆ ਤਾਂ ਦੀਂਦਾ ਨਹੀਂ। ਜੇ ਉਹ ਲੱਗਿਆ ਹੁੰਦਾ ਤਾਂ ਆਪਣੇ ਆਹ ਹਾਲਾਤ ਨਾ ਹੁੰਦੇ, ਬੰਦ ਦੀ ਸਿਚੁਏਸ਼ਨ ਵਧੀਆ ਹੁੰਦੀ, ਸਥਿਤੀ ਵਧੀਆ ਹੁੰਦੀ ਬੰਦ ਦੀ। ਔਰ ਜਿਹੜੇ ਸੋਲਾਂ ਸੌ ਕਰੋੜ ਜਿਹੜੇ ਆਪਣੇ ਪ੍ਰਾਈਮ ਮਿਨਿਸਟਰ ਸਾਹਿਬ ਆਏ ਸੀਗੇ, ਉਹਨਾਂ ਨੇ ਅਨਾਉਂਸ ਕੀਤਾ, ਉਹ ਸੋਲਾਂ ਸੌ ਕਰੋੜ ਹੁਣ ਕਿੱਥੇ ਲੱਗੂਗਾ ਇਹ ਵੀ ਵੇਖਣ ਵਾਲੀ ਗੱਲ ਆ ਕਿ ਉਹ ਲੱਗੂਗਾ ਵੀ ਜਾਂ ਨਹੀਂ। ਹੁਣ ਮੈਂ ਕਈ ਕਈ ਸੰਸਥਾ ਮੈਂ ਦੇਖਦਾ ਹੁੰਦਾ, ਕਈਆਂ ਨੇ ਅਨਾਉਂਸ ਕੀਤੇ ਆ ਵੀ ਅਸੀਂ ਹੜ੍ਹਾਂ ਲਈ ਕਰ ਵੀ ਰਹੇ ਆ, ਕਈ ਆਪ ਮੁਹਾਰੇ ਹੋ ਕੇ ਲੱਗੇ ਹੋਏ ਨੇ, ਬਟ ਇੱਕ ਗੱਲ ਸਭ ਤੋਂ ਮਹੱਤਵਪੂਰਨ ਇਹ ਆ ਵੀ ਜਿਹੜੇ ਉਹ ਪੈਸੇ ਕੋਈ ਅਨਾਊਂਸ ਕਰ ਦਿੰਦਾ ਜਾਂ ਕੋਈ ਐਕਟਰ ਕਰਦਾ ਜਾਂ ਕੋਈ ਕਰਦਾ, ਮੰਨ ਲਓ ਮੈਂ ਹੀ ਆਪਣੇ ਸਾਸੀ ਜਥੇਬੰਦੀ ਵੱਲੋਂ ਕੋਈ ਕਰਨਾ, ਤਾਂ ਮੈਂ ਚਾਹੁੰਦਾ ਵੀ ਉਹ ਗਰਾਊਂਡ ਲੈਵਲ 'ਤੇ ਆਪਾਂ ਕਰੀਏ, ਅਨਾਊਂਸ ਕਰਕੇ ਉਹ ਪੈਸੇ ਜਾਂਦੇ ਕਿੱਥੇ ਆ, ਕੌਣ ਖਰਚਦਾ, ਉਹ ਸਹੀ ਜਗ੍ਹਾ ਪਹੁੰਚਦੇ ਵੀ ਆ। ਇਹ ਸਭ ਤੋਂ ਮਹੱਤਵਪੂਰਨ ਗੱਲ ਆ।
ਪਰ ਹੁਣ ਥੋੜ੍ਹੇ ਦਿਨਾਂ ਤੋਂ ਦੇਖਿਆ ਸੀ ਸੋਸ਼ਲ ਮੀਡੀਆ 'ਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ, ਸੁਖਬੀਰ ਬਾਦਲ ਜੀ ਆਉਂਦੇ ਆ, ਕੈਸ਼ ਕੁਛ ਰਾਸ਼ੀ ਦੇ ਕੇ ਜਾਂਦੇ ਆ, ਤੇ ਉਸ ਤੋਂ ਬਾਅਦ ਕਾਂਗਰਸ ਵਾਲੇ ਪਹੁੰਚਦੇ ਨੇ ਸਸਰਾਲੀ, ਫਿਰ ਬੀਜੇਪੀ ਵਾਲੇ।
ਦੇਖੋ ਜੀ, ਸਸਰਾਲੀ ਜੋ ਹਾਲਾਤ ਸੀਗੇ, ਸਸਰਾਲੀ ਅਸੀਂ ਪਿੰਡ ਦੇ ਲਾਗਲੇ ਪਿੰਡ, ਕਿਉਂਕਿ ਸਾਡੇ ਜਥੇਬੰਦੀਆਂ ਨਾਲ ਵੀ ਜੁੜੇ ਆ ਲੋਕ, ਅਸੀਂ ਇੱਕ ਦੂਜੇ ਨਾਲ ਬਹੁਤ ਅਟੈਚਡ ਆ। ਉੱਥੇ ਲੋਕਾਂ ਨੇ ਮੈਂ ਜੋ ਦੇਖਿਆ ਬਹੁਤ ਹਮਲਾ ਮਾਰਿਆ, ਬਹੁਤ ਹਿੰਮਤ ਬੰਨੀ। ਚਲੋ ਡੀ ਸੀ ਸਾਹਿਬ, ਆਪਣੇ ਮਾਨਯੋਗ ਡੀ ਸੀ ਸਾਹਿਬ ਲੁਧਿਆਣੇ ਵਾਲੇ, ਪ੍ਰਸ਼ਾਸਨ ਵੀ ਆਇਆ, ਠੀਕ ਆ, ਮਿਲਟਰੀ ਵੀ ਆਈ ਆ, ਪਰ ਜੇ ਵੇਖਿਆ ਜਾਵੇ ਮੈਂ ਕਿਸੇ ਦੇ ਮਿਹਨਤ 'ਤੇ ਕਿੰਤੂ ਪਰੰਤੂ ਨਹੀਂ ਕਰਦਾ, ਕਿਸੇ ਨੇ ਘੱਟ ਕੀਤਾ ਵੱਧ ਕੀਤਾ, ਚੰਗੀ ਗੱਲ ਆ, ਸਾਰੇ ਆਏ ਆ। ਪਰ ਮੈਂ ਇਹ ਗੱਲ ਜ਼ਰੂਰ ਪੁੱਛਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇੱਥੇ ਆਹ ਸਿਚੁਏਸ਼ਨ ਪੈਦਾ ਕਿਉਂ ਹੋਈ? ਜੇ ਆਪਣੇ ਬੰਨ ਚੰਗੇ ਹੁੰਦੇ ਤਾਂ ਫਿਰ ਅੱਜ ਇਹ ਹਾਲਾਤ ਨਹੀਂ ਸੀ ਬਣਨੇ। ਅੱਜ ਜੇ ਸਸਰਾਲੀ ਵਾਲਾ ਏਰੀਆ ਬਚਿਆ ਤਾਂ ਬੰਨ ਤਾਂ ਤੁਸੀਂ ਵੇਖੋਗੇ ਉੱਥੇ ਬੰਨ ਤਾਂ ਹੈ ਹੀ ਨਹੀਂ। ਉੱਥੇ ਤਾਂ ਅੱਜ ਬਚਾਅ ਤਾਂ ਹੋਇਆ ਕਿਉਂਕਿ ਜਿਹੜੀ ਜ਼ਮੀਨ ਨਾਲ ਲੱਗਦੀ ਆ ਬੰਨ ਤੋਂ ਬਾਹਰ, ਉਹ ਜ਼ਮੀਨ ਉੱਚੀ ਆ, ਉਹਦੇ ਕਰਕੇ ਅੱਜ ਪਾਣੀ ਰੁਕਿਆ ਹੋਇਆ। ਨਹੀਂ ਤਾਂ ਉੱਥੇ ਤਾਂ ਮੈਂ ਕਹਿੰਦਾ ਵੀ ਬੰਨ ਤਾਂ ਸਾਰਾ ਹੀ ਵਹਿ ਗਿਆ, ਬੰਨ ਨਾਂ ਦੀ ਤਾਂ ਕੋਈ ਚੀਜ਼ ਹੀ ਹੈ ਨਹੀਂ ਉੱਥੇ।
ਜੇ ਗੱਲ ਕਰੀਏ ਸੋਸ਼ਲ ਮੀਡੀਆ 'ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੋਈਆਂ ਇੱਦਾਂ ਦੀਆਂ, ਜਿਹਦੇ ਵਿੱਚ ਦੱਸਿਆ ਗਿਆ ਕਹਿੰਦੇ ਉੱਥੇ ਮਾਈਨਿੰਗ ਹੱਦ ਤੋਂ ਵੱਧ ਹੋਈ ਹੋਈ ਆ, ਤਾਂ ਇਸ ਲਈ ਪਾਸੇ ਨੂੰ ਪਾਣੀ ਪਿਆ।
ਬਿਲਕੁਲ ਬਿਲਕੁਲ ਜੀ, ਮਾਈਨਿੰਗ ਦੇਖੋ ਇਹ 'ਚ ਕੋਈ ਵੀ ਸ਼ੱਕ ਨਹੀਂ ਵੀ ਉੱਥੇ ਮਾਈਨਿੰਗ ਨਹੀਂ ਹੋਈ। ਮਾਈਨਿੰਗ ਹੋਈ ਆ, ਬੰਨ ਤਾਂ ਬੈਠਿਆ ਕਿਉਂਕਿ ਬੰਨ ਦੀ ਸਿਚੁਏਸ਼ਨ ਬਹੁਤ ਖਰਾਬ ਸੀਗੀ। ਰੇਤਾ ਚੱਕਿਆ, ਬੰਨ ਪਾਣੀ ਲੱਗਿਆ, ਪਾਣੀ ਆਇਆ ਅਤੇ ਬੰਨ ਬਹਿ ਗਿਆ। ਔਰ ਜਿਹੜੀ ਮਾਈਨਿੰਗ ਹੋਈ ਆ ਇਹ ਵੀ ਇੱਕ ਜਾਂਚ ਦਾ ਵਿਸ਼ਾ, ਸਰਕਾਰਾਂ ਜਾਂਚ ਕਰਦੀਆਂ ਨਹੀਂ ਕਰਦੀਆਂ, ਪਰ ਇਹ ਹੋਣੀ ਚਾਹੀਦੀ ਆ, ਕਿਉਂਕਿ ਉੱਥੇ ਮੌਕੇ ਦੇ ਜਿਹੜੇ ਸਰਪੰਚ ਸੀ, ਲੋਕ ਸੀਗੇ, ਉਹ ਆਪ ਕਹਿ ਰਹੇ ਸੀ ਵੀ ਇਹ ਮਾਈਨਿੰਗ ਵਾਲਿਆਂ ਕਰਕੇ ਅੱਜ ਬੰਨ ਦੀ ਆ ਹਾਲਾਤ ਬਣ ਗਏ ਆ। ਜਿਹੜੀ ਮਾਈਨਿੰਗ ਹੁੰਦੀ ਆ, ਮਾਈਨਿੰਗ ਜਿਹੜੇ ਨੰਬਰ ਅਲੋਟ ਹੋਣ ਸਰਕਾਰ ਵੱਲੋਂ ਉੱਥੇ ਹੋਵੇ, ਬੰਨ ਦੇ ਨਾਲ ਕੁਛ ਏਰੀਆ ਛੱਡਣਾ ਚਾਹੀਦਾ ਵੀ ਆਹ ਇੰਨਾ ਏਰੀਆ ਅਸੀਂ ਛੱਡਾਂਗੇ ਵੀ ਮਾਈਨਿੰਗ ਉਸ ਤੋਂ ਅੰਦਰ ਜਾ ਕੇ ਹੋਵੇ। ਜੇ ਮਾਈਨਿੰਗ ਕੱਲ੍ਹ ਨੂੰ ਹੁੰਦੀ ਆ, ਸਰਕਾਰ ਵੱਲੋਂ ਅਲੋਟਮੈਂਟ ਹੁੰਦੀ ਆ, ਅਤੇ ਇਹ 'ਚ ਤਾਂ ਕੋਈ ਸ਼ੱਕ ਹੀ ਹੈ ਨਹੀਂ ਵੀ ਜਿਹੜੀ ਮਾਈਨਿੰਗ ਹੋਈ ਆ ਉਹ ਗਲਤ ਤਰੀਕੇ ਨਾਲ ਹੋਈ ਆ, ਇਹਦੀ ਵੀ ਜਾਂਚ ਹੋਣੀ ਚਾਹੀਦੀ ਆ, ਉਹਦੇ ਕਰਕੇ ਬੰਨ ਬੈਠਿਆ ਵਾ।
ਪੰਜਾਬੀ ਸਿੰਗਰ ਇੰਡਸਟਰੀ ਨੂੰ ਕਿੱਦਾਂ ਦੇਖਦੇ ਆ, ਜਿਹੜਾ ਇਸ ਵਾਰ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਆ ਰਿਹਾ? ਉੱਧਰੋਂ ਸਰਕਾਰ ਕਹਿੰਦੀ ਅਸੀਂ ਕਰੋੜਾਂ ਰੁਪਈਆ ਦੇ ਰਹੇ ਹਾਂ, ਉੱਧਰੋਂ ਜਿਹੜੇ ਪੰਜਾਬ ਦੇ ਸਿੰਗਰ ਸਟਾਰ ਹੈਗੇ ਨੇ ਤੇ ਕਰੋੜਾਂ ਰੁਪਇਆਂ ਦਾ ਉਹ ਵੀ ਐਲਾਨ ਕਰ ਰਹੇ ਆ, ਕਿੱਦਾਂ ਦੇਖਦੇ ਨੇ?
ਦੇਖੋ ਜੀ, ਜਿਹੜੀ ਪੰਜਾਬ ਆ ਨਾ, ਉਹਦੇ 'ਤੇ ਗੁਰੂ ਪੀਰਾਂ ਦੀ ਮਹਾਰਾਜ ਦੀ ਬੜੀ ਕਿਰਪਾ, ਔਰ ਜਿਵੇਂ ਆਪਾਂ ਲਾਉਂਦੇ ਹਾਂ ਜਿਸ ਤਰ੍ਹਾਂ ਵੀ ਜਿਵੇਂ ਤੁਸੀਂ ਕਿਹਾ ਵੀ ਜਿਹੜੇ ਸਟਾਰਸ ਨੇ, ਮੈਂ ਕਹਿੰਦਾ ਵੀ ਜਿਹੜੇ ਬਾਲੀਵੁੱਡ ਸਟਾਰਸ ਵੀ ਆ, ਉਹ ਵੀ ਅੱਗੇ ਆਏ ਨੇ, ਫਿਲਮ ਸਟਾਰਸ ਵੀ ਅੱਗੇ ਆਏ ਆ, ਹੈ ਨਾ। ਜਿਹੜੇ ਜਿਹੜੇ ਪੰਜਾਬੀ ਦਾ ਦੁੱਖ ਸੀਗਾ, ਜਿਹੜੇ ਬੰਦੇ ਸਾਰੇ ਸਲਮਾਨ ਖਾਨ, ਹੋਰ ਕਿੰਨੇ ਐਕਟਰ ਮੂਹਰੇ ਆਏ ਆ, ਆਪਣੇ ਪੰਜਾਬ ਦੇ ਜਿਹੜੇ ਸਿੰਗਰਸ ਨੇ, ਉਹ ਵੀ ਸਾਰਿਆਂ ਨੇ ਬਹੁਤ ਵੱਧ ਚੜ੍ਹ ਕੇ ਉਹ ਸਾਥ ਦੇ ਰਹੇ ਆ। ਉਹਨਾਂ ਦੇ ਸਾਥ ਕਰਕੇ ਹੀ ਆ ਸਾਰਾ ਰਲ ਮਿਲ ਕੇ ਕੰਮ ਚੱਲ ਰਿਹਾ। ਜੇ ਆਪਾਂ ਕਹੀਏ ਸਰਕਾਰਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਇਆ, ਦੋ ਹਜ਼ਾਰ ਤੇਈ 'ਚ ਫਿਲੌਰ ਏਰੀਏ 'ਚ ਪਾਣੀ ਸੀਗਾ, ਨੁਕਸਾਨ ਹੋਇਆ, ਉਦੋਂ ਵੀ ਮੈਂ ਕਹਿੰਦਾ ਵੀ ਬਿਆਨ ਸੀਗੇ ਸੀ ਐਮ ਸਾਹਿਬ ਦੇ ਵੀ ਮੈਂ ਤਾਂ ਈਵਨ ਕਿ ਬੱਕਰੀਆਂ ਦਾ ਵੀ ਦਊਂਗਾ, ਮੈਂ ਹੈ ਨਾ ਸਾਰਿਆਂ ਦਾ ਮਤਲਬ ਜੋ ਨੁਕਸਾਨ ਹੋਇਆ ਭਰੂੰਗਾ। ਪਰ ਮੈਨੂੰ ਨਹੀਂ ਲੱਗਦਾ ਗਰਾਊਂਡ ਲੈਵਲ 'ਤੇ ਕਿਸੇ ਨੂੰ ਉਹ ਮਿਲਿਆ ਵਾ। ਤੁਸੀਂ ਪੁੱਛ ਲਿਓ ਕਿਸੇ ਬੰਦੇ ਨੂੰ ਮਿਲਿਆ ਹੋਵੇ।
ਅੱਛਾ ਇੰਦਰਪ੍ਰੀਤ ਜੀ, ਹੁਣ ਅ, ਜਿਹੜੀ ਸਥਿਤੀ ਆ ਕੰਟਰੋਲ ਦੇ ਵਿੱਚ ਆ, ਤੇ ਹੁਣ ਜਿਨ੍ਹਾਂ ਘਰਾਂ ਦੇ ਵਿੱਚ ਪਾਣੀ ਵੜ ਗਿਆ ਜਾਂ ਜਿਨ੍ਹਾਂ ਦੇ ਪਸ਼ੂ ਆ ਤੇ ਜਾਂ ਜਿਨ੍ਹਾਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਆ, ਤੇ ਕਈ ਜਗ੍ਹਾ ਲੋਕ ਹੁਣ ਐਨ ਜੀ ਓ ਵਾਲੇ, ਚਾਹੇ ਮੁਸਲਿਮ ਭਾਈਚਾਰਾ, ਸਿੱਖ ਭਾਈਚਾਰਾ, ਬਹੁਤ ਸਾਰੀਆਂ ਜਥੇਬੰਦੀਆਂ ਇੱਦਾਂ ਦੀਆਂ ਰਾਸ਼ਨ ਪਾਣੀ ਕੱਪੜੇ ਲੈ ਕੇ ਪਹੁੰਚ ਰਹੇ ਆ ਇਸ ਟਾਈਮ, ਤੇ ਕਿੱਦਾਂ ਚਾਹੀਦਾ, ਕਿੰਨੀ ਦੇਰ ਤੱਕ ਉਹ ਬੰਦਿਆਂ ਨੂੰ ਕਰਨਾ ਚਾਹੀਦਾ?
ਦੇਖੋ ਜੀ, ਗੱਲ ਇਸ ਤਰ੍ਹਾਂ ਵੀ ਜਿਹੜੀ ਹੈਲਪ ਹੁੰਦੀ ਆ ਉਹ ਵੀ ਨਾ, ਮੈਂ ਪਹਿਲਾਂ ਵੀ ਆਖਿਆ ਤੁਹਾਨੂੰ, ਹੈਲਪ ਉਹ ਹੁੰਦੀ ਹੈ ਵੀ ਜਿਹੜੇ ਸਹੀ ਬੰਦੇ ਨੂੰ ਸਹੀ ਜਗ੍ਹਾ 'ਤੇ ਪਹੁੰਚ ਜਾਵੇ, ਠੀਕ, ਜਿਹਨੂੰ ਜ਼ਰੂਰਤ ਆ।
ਜਿਹਨੂੰ ਜ਼ਰੂਰਤ।
ਹੁਣ ਜੋ ਹਾਲਾਤ ਉੱਥੇ ਨੇ, ਉਹ ਆਪ ਕਹਿ ਰਹੇ ਨੇ ਵੀ ਭਾਈ ਹੁਣ ਇੱਥੇ ਰਾਸ਼ਨ ਲੈ ਕੇ ਹਜੇ ਨਾ ਆਓ। ਇੱਥੇ ਉੱਥੇ ਤਿੰਨ ਤਿੰਨ ਫੁੱਟ, ਚਾਰ ਚਾਰ ਫੁੱਟ ਜ਼ਮੀਨਾਂ 'ਤੇ ਰੇਤਾ ਵੀ ਚੜ੍ਹ ਗਿਆ, ਉੱਥੇ ਜ਼ਮੀਨਾਂ ਕਰਾਉਣੀਆਂ ਵੀ ਪੈਣੀਆਂ, ਤੇਲ ਦੀ ਵੀ ਲੋੜ ਪੈਣੀ ਆ, ਟਰੈਕਟਰਾਂ ਦੀ ਵੀ ਲੋੜ ਪੈਣੀ ਆ, ਠੀਕ ਆ। ਸੋ ਉਸ ਜਿਹੜੀ ਆਹ ਲੋੜ ਆ ਹੁਣ, ਇਹ ਲੋੜ ਇਹ ਰਲ ਮਿਲ ਕੇ ਜਿਹੜੀ ਆ ਕਰਨੀ ਪੈਣੀ ਹੈ। ਇਹਦੀ ਸਭ ਤੋਂ ਵੱਧ ਲੋੜ ਹੁਣ ਆਉਣ ਵਾਲੇ ਸਮੇਂ 'ਚ ਪੈਣੀ ਹੈ। ਖਾਦ ਦੀ ਲੋੜ ਪਊਗੀ, ਬਿਜਾਈ ਵਾਸਤੇ ਬੀਜ ਦੀ ਲੋੜ ਪਊ, ਕਿਉਂਕਿ ਜਿਹੜਾ ਝੋਨਾ ਵਾ, ਝੋਨਾ ਤਾਂ ਟੋਟਲੀ ਖਤਮ ਹੋ ਗਿਆ।
ਵੀਡੀਓ ਕਾਨਫਰੰਸ ਤੇ ਗੱਲਬਾਤ ਕੀਤੀ ਆ ਮਾਨ ਸਾਹਿਬ ਦੇ ਨਾਲ, ਕਹਿੰਦੇ ਜਿਹੜੇ ਛੋਟੇ ਕਿਸਾਨ ਹੈਗੇ ਆ ਜਾਂ ਜਿਨ੍ਹਾਂ ਕਿਸਾਨਾਂ ਦਾ ਵਾਕਈ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋ ਗਿਆ, ਅ, ਜੇ ਕਈਆਂ ਦੀਆਂ ਤਾਂ ਗੱਡੀਆਂ ਟਰੈਕਟਰ ਵਗੈਰਾ ਵੀ ਪਾਣੀ ਦੇ ਵਿੱਚ ਰਹਿ ਗਏ ਨੇ, ਪਸ਼ੂ ਵੀ ਰੁੜ ਗਏ ਨੇ, ਤੇ ਉਹਨਾਂ ਦਾ ਜ਼ਰੂਰ ਧਿਆਨ ਵੀ ਰੱਖਿਆ ਜਾਵੇ। ਲੱਗਦਾ ਸਰਕਾਰ ਵੱਲੋਂ?
ਚੰਗੀ ਗੱਲ ਆ ਜੇ ਸਰਕਾਰ, ਜੇ ਮੈਂ ਕਹਿੰਦਾ ਵੀ ਤੁਸੀਂ ਕਹਿ ਰਹੇ ਹੋ ਵੀ ਸੀ ਐਮ ਸਾਹਿਬ ਨੇ ਇਹ ਗੱਲ ਕਹੀ ਆ, ਚੰਗੀ ਗੱਲ ਆ, ਜੇ ਕਰ ਲੈਣਗੇ ਤਾਂ ਫਿਰ ਉਹਨਾਂ ਨੂੰ ਕਰਨਾ ਵੀ ਚਾਹੀਦਾ, ਉਹਨਾਂ ਦਾ ਫਰਜ਼ ਆ। ਪੰਜਾਬ ਦੇ ਉਹ ਹੁਣ ਮੁੱਖ ਮੰਤਰੀ ਨੇ, ਉਹਨਾਂ ਦਾ ਫਰਜ਼ ਆ ਵੀ ਉਹ ਪੰਜਾਬ ਦੇ ਲੋਕਾਂ ਦੀ ਬਾਂਹ ਫੜਨ। ਮੈਂ ਤਾਂ ਕਹਿੰਦਾ ਵੀ ਉਹਨਾਂ ਨੂੰ ਕਰਨਾ ਚਾਹੀਦਾ ਵਾ, ਕਿਉਂਕਿ ਹੁਣ ਅਸੀਂ ਤਾਂ ਆਪਣੇ ਵੱਧੋ ਵੱਧ ਸਾਰਿਆਂ ਨੂੰ ਇਹੀ ਬੇਨਤੀ ਕੀਤੀ ਆ ਕਿ ਆਉਣ ਵਾਲੇ ਸਮੇਂ 'ਚ ਹੁਣ ਦਵਾਈਆਂ, ਡੀਜ਼ਲ, ਟਰੈਕਟਰ, ਖਾਦ ਅਤੇ ਬੀਜ, ਇਹ ਚੀਜ਼ ਦੀ ਵੱਧ ਤੋਂ ਵੱਧ ਲੋੜ ਪੈਣੀ ਆ। ਅਸੀਂ ਕੱਲ੍ਹ ਕੇ ਐਮ ਐਮ ਮੋਰਚੇ ਵੱਲੋਂ ਕੱਲ੍ਹ ਡੀ ਸੀ ਸਾਹਿਬ ਨੂੰ ਵੀ ਕੱਲ੍ਹ ਅਸੀਂ ਮੰਗ ਪੱਤਰ ਵੀ ਦੇ ਕੇ ਆਏ ਹਾਂ।
ਜਥੇਬੰਦੀਆਂ ਵੱਲੋਂ ਵੀ, ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ ਰਾਏ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਕੱਲ੍ਹ ਮੰਗ ਪੱਤਰ ਡੀ ਸੀ ਸਾਹਿਬ ਨੂੰ ਦਿੱਤਾ। ਉਹਦੇ ਵਿੱਚ ਅਸੀਂ ਇਹੀ ਮੰਗ ਰੱਖੀ ਆ ਵੀ ਜਿਹੜੇ ਝੋਨਾ ਵਾ, ਝੋਨੇ ਦਾ ਸੱਤਰ ਹਜ਼ਾਰ ਰੁਪਏ ਏਕੜ ਦਾ ਜੋ ਸਰਕਾਰ ਨੂੰ ਦੇਣਾ ਚਾਹੀਦਾ, ਜੋ ਕਿਉਂਕਿ ਉਹ ਤਾਂ ਜਮਾਂ ਹੀ ਖਤਮ ਹੋ ਗਈ ਫਸਲ। ਦੂਸਰਾ ਜਿਹੜਾ ਅਸੀਂ ਰੱਖੀ ਆ ਗੱਲ, ਉਹ ਰੱਖੀ ਹੈ ਜਿਵੇਂ ਡੰਗਰ ਪਸ਼ੂ ਆ, ਉਹਦਾ ਅਸੀਂ ਸਵਾ ਲੱਖ ਰੁਪਏ ਪਸ਼ੂ ਦੇ ਹਿਸਾਬ ਨਾਲ ਕਿਹਾ ਵੀ ਜਿਹੜਾ ਉਹ ਮਰ ਗਏ, ਇੰਨੇ ਨੁਕਸਾਨ ਹੋ ਗਿਆ, ਪਾਣੀ 'ਚ ਰੁੜ ਗਏ ਆ, ਵੀ ਉਹ ਮੱਝਾਂ ਦੇ ਹਿਸਾਬ, ਇੱਕ ਮੱਝ ਦੇ ਹਿਸਾਬ ਨਾਲ ਸਵਾ ਲੱਖ ਰੁਪਈਆ ਦੇਣਾ ਬਣਦਾ ਵਾ।
ਜਾਂ ਪਾਣੀ 'ਚ ਹੜ ਗਏ।
ਔਰ ਜਿਹੜੇ ਮਕਾਨ ਢਹਿ ਢੇਰੀ ਹੋ ਗਏ, ਉਹਦਾ ਵੀ ਅਸੀਂ ਇਹ ਗੱਲ ਆਖੀ ਵੀ ਸੌ ਪਰਸੈਂਟ ਜਿਹੜਾ ਨੁਕਸਾਨ ਆ ਉਹ ਭਰੋ। ਜਿਹੜੇ
ਹੁਣ ਵੈਸੇ ਜ਼ਿਆਦਾ ਜ਼ਰੂਰਤ ਕਿੱਥੇ ਕਰਕੇ ਹੈਗੀ ਆ? ਜਿਹੜੇ ਅ, ਸਮਾਜ ਸੇਵੀ ਐਨ ਜੀ ਓ ਹੈਗੀਆਂ ਸੰਸਥਾਵਾਂ ਜਿਹੜੀਆਂ, ਕਿਹੜੀ ਜਗ੍ਹਾ ਤੇ ਜਾ ਕੇ ਪਹੁੰਚਣ ਜਿੱਥੇ ਲੋਕਾਂ ਨੂੰ ਵਾਕਈ ਜ਼ਿਆਦਾ ਜ਼ਰੂਰਤ ਹੈਗੀ ਅੱਜ ਦੇ ਟਾਈਮ 'ਚ?
ਵੇਖੋ ਜੀ, ਜ਼ਰੂਰਤ ਤਾਂ ਆਪਾਂ ਨੂੰ ਦੇਖਣਾ ਪੈਣਾ, ਜ਼ਰੂਰਤ ਹਰੇਕ ਪਾਸੇ ਆ। ਜੇ ਆਪਾਂ ਕਹੀਏ ਆਪਾਂ ਇੱਕ ਬੰਨੇ ਹੋ ਜਾਈਏ, ਉਹ ਵੀ ਨਹੀਂ ਗੱਲ ਚੱਲਣੀ। ਜ਼ਰੂਰਤ ਹਰੇਕ ਪਾਸੇ ਆ, ਆਪਾਂ ਨੂੰ ਹਰੇਕ ਬੰਦਾ ਜਿਹਨੂੰ ਲੋੜ ਆ ਉਹਦੀ ਜ਼ਰੂਰਤ ਆ। ਜੋ ਗਰੀਬ ਬੰਦਾ ਜਿਹੜਾ ਨਹੀਂ ਕਰ ਸਕਦਾ, ਉਹਦੀ ਆਪਾਂ ਨੂੰ ਬਾਂਹ ਫੜਨੀ ਚਾਹੀਦੀ ਆ। ਔਰ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਵੀ ਕਰਦੇ ਹਾਂ ਵੀ ਅਸੀਂ ਵੱਧ ਤੋਂ ਵੱਧ ਬਾਂਹ ਫੜੀਏ ਜਿੰਨਾ ਹੋ ਸਕਦਾ। ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਦਾ, ਜਿੰਨੇ ਵੀ ਐਨ ਜੀ ਓਜ਼ ਨੇ, ਹੋਰ ਜਿੰਨੇ ਮਦਦ ਕਰ ਰਹੇ ਆ, ਵੀ ਬਹੁਤ ਚੰਗੀ ਗੱਲ ਆ ਤੁਸੀਂ ਅੱਗੇ ਆਏ ਹੋ। ਅਤੇ ਇਸੇ ਤਰ੍ਹਾਂ ਇਹ ਜ਼ਰੂਰ ਖਿਆਲ ਰੱਖੋ ਵੀ ਜਿਹੜੇ ਲੋੜਵੰਦ ਆ ਉਹਨਾਂ ਦੀ ਮਦਦ ਕਰੋ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਉਹ ਚੀਜ਼ ਦੀ ਮਦਦ ਹੋਣੀ ਜ਼ਰੂਰੀ ਹੈ।
ਧੰਨਵਾਦ। ਦੋਸਤੋ, ਸਾਡੇ ਨਾਲ ਜੁੜੇ ਸਨ ਇੰਦਰਪ੍ਰੀਤ ਜੀ ਕਾਦੀਆਂ ਜੀ, ਜੋ ਅ, ਬੜੇ ਲੰਮੇ ਸਮੇਂ ਤੋਂ ਇਹਨਾਂ ਨਾਲ ਗੱਲ ਚੱਲੀ ਆ, ਜਿਹੜੀ ਉਹ ਗੱਲ ਇਸ ਕਰਕੇ ਚੱਲੀ ਕਿ ਬਹੁਤ ਜਗ੍ਹਾ ਤੇ ਵਾਕਈ ਹੀ ਜਿਹੜੀ ਬਹੁਤ ਜ਼ਿਆਦਾ ਜ਼ਰੂਰਤ ਵਾ, ਜਿਨ੍ਹਾਂ ਪਰਿਵਾਰਾਂ ਦਾ ਬਹੁਤ ਵੱਡਾ ਨੁਕਸਾਨ ਪਾਣੀ ਦੀ ਮਾਰ ਕਰਕੇ ਹੋ ਗਿਆ, ਹੜ੍ਹਾਂ ਆਉਣ ਕਰਕੇ ਹੋ ਗਿਆ, ਤਾਂ ਉਹਨਾਂ ਤੱਕ ਅ, ਜਿਹੜਾ ਪਹੁੰਚ ਦਾ ਰਾਸ਼ਨ ਆ ਜਾਂ ਜਿਹੜੀ ਵੀ ਵਸਤੂ ਚੀਜ਼ ਆ, ਉਹ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚੇ, ਨਾ ਕਿ ਕਿਸੇ ਹੋਰ ਪਾਸੇ ਪਹੁੰਚੇ। ਤਾਂ ਕਿ ਅੱਜ ਜਿਹੜਾ ਟਾਈਮ ਚੱਲਦਾ ਪਿਆ, ਅੱਜ ਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਆ, ਦਾਨੀ ਸੱਜਣਾ ਦੀ ਬਿਲਕੁਲ ਕੋਈ ਕਮੀ ਨਹੀਂ ਹੈਗਾ। ਕੋਈ ਕਿਸੇ ਜਗ੍ਹਾ ਤੋਂ ਬੈਠਾ ਦਾਨ ਕਰ ਰਿਹਾ, ਕੋਈ ਕਿਸੇ ਜਗ੍ਹਾ ਤੋਂ ਕਰ ਰਿਹਾ ਤੇ ਕਿਹੜੇ ਕਿਹੜੇ ਤਰੀਕਿਆਂ ਨਾਲ ਕਰ ਰਿਹਾ। ਤਾਂ ਇਹਨਾਂ ਦਾ ਕਹਿਣ ਦਾ ਮਤਲਬ ਆ ਵੀ ਤੁਸੀਂ ਜਿਹੜਾ ਆਪਣੇ ਹੱਥੀਂ ਦਾਨ ਜ਼ਰੂਰ ਉਹ ਜਗ੍ਹਾ ਤੇ ਪਹੁੰਚਾਓ ਜਿੱਥੇ ਵਾਕਈ ਹੀ ਬਹੁਤ ਜ਼ਿਆਦਾ ਜ਼ਰੂਰਤ ਆ। ਤੁਸੀਂ ਦੇਖਦੇ ਰਹੋ Ludhiana top live news, cameraman ਦੇ ਨਾਲ ਲੁਧਿਆਣਾ ਤੋਂ ਵਿਜੇ ਕੁਮਾਰ ਦੀ ਖਾਸ ਰਿਪੋਰਟ।